STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਤੇ ਮੈਂ ਤੁਹਾਡਾ ਆਪਣਾ ਅਮਰਜੀਤ ਸਿੰਘ। ਤੇ ਅੱਜ ਸਾਡੇ ਨਾਲ ਬਹੁਤ ਹੀ ਮਸ਼ਹੂਰ ਹਸਤੀ, ਜਿਨ੍ਹਾਂ ਨੇ ਬਹੁਤ ਹੀ ਕਲਾਕਾਰ ਜਿਹੜੇ ਕਿ ਆਪਣੇ ਇਹਨਾਂ ਹੱਥਾਂ ਨਾਲ ਉਹਨਾਂ ਨੂੰ ਉਚਾਈਆਂ ਤੱਕ ਪਹੁੰਚਾਇਆ ਵਾ। ਤੇ ਅੱਜ ਗੱਲਬਾਤ ਕਰਦੇ ਹਾਂ ਜੋ ਕਿ ਅੱਜ ਬੁੱਲੇ ਸ਼ਾਹ ਨਾਟਕ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਖੇਡਿਆ ਗਿਆ ਵਾ ਤੇ ਪਾਕਿਸਤਾਨ ਦੇ ਵਿੱਚ ਵੀ ਖੇਡਿਆ ਜਾ ਰਿਹਾ। ਤੇ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ ਸਰ ਹੁਣੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ, ਤੁਸੀਂ ਬੁੱਲ੍ਹਾ ਨਾਟਕ ਦੇਖਿਆ ਵਾ, ਜਿਹੜੇ ਕਿ ਸਾਡੇ ਪਾਕਿਸਤਾਨੀ ਨਾਟਕਕਾਰ ਸ਼ਾਹਿਦ ਨਦੀਮ ਉਹਨਾਂ ਦਾ ਲਿਖਿਆ ਹੋਇਆ ਨਾਟਕ ਹੈ। ਔਰ ਇਹ ਦੋਨੋਂ ਮੁਲਕਾਂ ਵਿੱਚ ਉੱਧਰਲੇ ਪਾਸੇ ਅਜੋਕਾ ਥੀਏਟਰ ਕਰਦਾ ਵਾ। ਅਜੋਕਾ ਥੀਏਟਰ ਹੀ ਪਹਿਲੀ ਵਾਰੀ ਇੱਧਰ ਲੈ ਕੇ ਆਇਆ ਸੀ ਇਹ ਨਾਟਕ ਨੂੰ, ਔਰ ਕਈ ਥਾਵਾਂ ਤੇ ਉਹਨਾਂ ਨੇ ਹਿੰਦੁਸਤਾਨ 'ਚ ਸ਼ੋਅ ਕੀਤੇ ਸੀ। ਔਰ ਬਾਅਦ ਵਿੱਚ ਕੁਝ ਦੋਨਾਂ ਮੁਲਕਾਂ ਦੇ ਹਾਲਾਤ ਇੱਦਾਂ ਦੇ ਸੀ ਵੀ ਆਉਣ ਜਾਣ ਬੰਦ ਹੋ ਗਿਆ ਟੀਮਾਂ ਦਾ, ਤੇ ਫਿਰ ਅਸੀਂ ਇੱਧਰਲੇ ਪਾਸੇ ਨਾਟਕ ਤਿਆਰ ਕੀਤਾ। ਸਾਨੂੰ ਲੱਗਾ ਕਿ ਬਾਬਾ ਬੁੱਲੇ ਸ਼ਾਹ ਦਾ ਪੈਗਾਮ ਜਿਹੜਾ ਹਮੇਸ਼ਾ ਜ਼ਿੰਦਾ ਰਹਿਣਾ ਚਾਹੀਦਾ ਵਾ ਦੋਨਾਂ ਮੁਲਕਾਂ ਦੇ ਵਿਚਕਾਰ, ਕਿਉਂਕਿ ਇਸ ਤੋਂ ਵੱਡਾ ਅਮਨ ਤੇ ਦੋਸਤੀ ਦਾ ਪੈਗਾਮ ਕੋਈ ਨਹੀਂ ਹੋ ਸਕਦਾ। ਜਦੋਂ ਧਾਰਮਿਕ ਕੱਟੜਤਾ ਪੂਰੇ ਸਿਖਰਾਂ ਤੇ ਹੋਵੇ ਤਾਂ ਉਸ ਵੇਲੇ ਬਾਬੇ ਬੁੱਲੇ ਸ਼ਾਹ ਦੀ ਜਿਹੜੀਆਂ ਸਿੱਖਿਆਵਾਂ ਨੇ, ਬਾਬੇ ਬੁੱਲੇ ਸ਼ਾਹ ਦੀ ਜਿਹੜੀ ਕਵਿਤਾ, ਬਾਬੇ ਬੁੱਲੇ ਸ਼ਾਹ ਦੀ ਪੋਇਟਰੀ ਜਿਹੜੀ ਆ, ਉਹ ਸਾਹਮਣੇ ਆਉਣੀ ਚਾਹੀਦੀ ਹੈ ਲੋਕਾਂ ਦੇ। ਬਾਬੇ ਬੁੱਲੇ ਸ਼ਾਹ ਦੀ ਜੀਵਨੀ, ਸੋ ਉਹ ਸਾਰੇ ਸਿਧਾਂਤ ਉਹਨਾਂ ਨੂੰ ਲੈ ਕੇ ਅਸੀਂ ਇੱਧਰਲੇ ਪਾਸੇ ਬਹੁਤ ਸਾਰੇ ਸ਼ੋਅ ਕੀਤੇ ਆ ਇਸ ਮੁਲਕ ਦੇ ਵਿੱਚ। ਤਾਂ ਹੁਣ ਵੀ ਰੀਸੈਂਟਲੀ ਅਸੀਂ ਉਦੈਪੁਰ ਕਰਕੇ ਆਏ ਹਾਂ, ਉਜੈਨ ਕਰਕੇ ਆਏ ਹਾਂ। ਉਸ ਤੋਂ ਪਹਿਲੇ ਅਸੀਂ ਮਹਾਰਾਸ਼ਟਰ ਬੰਬੇ ਦੇ ਵਿੱਚ ਵੀ ਕੀਤਾ, ਭੋਪਾਲ ਵਿੱਚ ਵੀ ਕੀਤਾ, ਹਰਿਆਣੇ ਵਿੱਚ ਵੀ ਕੀਤਾ, ਜੰਮੂ ਕਸ਼ਮੀਰ 'ਚ ਵੀ ਕੀਤੇ, ਪੂਰੇ ਪੰਜਾਬ 'ਚ ਅਲੱਗ-ਅਲੱਗ ਥਾਵਾਂ ਤੇ ਸ਼ੋਅ ਹੋਏ। ਹਰ ਥਾਂ ਦੇ ਉੱਤੇ ਲੋਕਾਂ ਦਾ ਹਮੇਸ਼ਾ ਭਰਵਾਂ ਹੁੰਗਾਰਾ ਰਿਹਾ। ਇਹ ਨਾਟਕ ਅਸੀਂ ਕਿਸੇ ਵੀ ਸਟੇਟ ਵਿੱਚ ਕਰੀਏ, ਪੰਜਾਬੀ ਵਿੱਚ ਹੀ ਕਰਦੇ ਹਾਂ, ਇਸੇ ਤਰ੍ਹਾਂ ਹੀ ਕਰਦੇ ਹਾਂ। ਔਰ ਕਦੀ ਕਿਸੇ ਜਗ੍ਹਾ ਤੇ ਸਾਨੂੰ ਇਹ ਬੋਲੀ ਜਿਹੜੀ ਆ ਸਾਡੇ ਵਿਚਕਾਰ ਜਿਹੜੀ ਕੋਈ ਦੀਵਾਰ ਨਹੀਂ ਬਣੀ। ਸੋ ਇਹ ਇੱਕ ਨਾਟਕ ਦੀ, ਰੰਗਮੰਚ ਦੀ ਤਾਕਤ ਹੈ, ਬਾਬੇ ਬੁੱਲੇ ਸ਼ਾਹ ਦੀ ਵੀ ਤਾਕਤ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਨਾਟਕ ਬਾਰ-ਬਾਰ ਹੋਣਾ ਚਾਹੀਦਾ। ਇਸੇ ਕਰਕੇ ਅਸੀਂ ਇਹ ਨਾਟਕ ਜਿਹੜਾ ਨੌਜਵਾਨ ਜਿਹੜੇ ਯੂਨੀਵਰਸਿਟੀ ਦੇ ਇਹਨਾਂ ਸਾਹਮਣੇ ਵੀ ਖੇਡਿਆ।
ਜੀ। ਤੇ ਜਿਸ ਤਰ੍ਹਾਂ ਕਿ ਸਰ ਦੇਖਦੇ ਕਿ ਦੋ ਪੰਜਾਬ ਬਣ ਗਏ, ਇੱਕ ਪਾਕਿਸਤਾਨ 'ਚ ਪੰਜਾਬ ਹੈ ਤੇ ਇੱਕ ਇੱਧਰਲੀ ਸਾਈਡ ਪੰਜਾਬ ਹੈਗਾ ਵਾ। ਕੀ ਫਰਕ ਰਿਹਾ ਵਾ ਬੁੱਲੇ ਸ਼ਾਹ ਦਾ ਜਿਹੜਾ ਕਿ ਪ੍ਰੋਗਰਾਮ ਖੇਡਿਆ ਗਿਆ ਵਾ?
ਮੇਰਾ ਖਿਆਲ ਹੈ ਕਿ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਕਿ ਬਾਬਾ ਬੁੱਲੇ ਸ਼ਾਹ ਵੰਡਿਆ ਨਹੀਂ ਜਾ ਸਕਦਾ। ਉਹ ਕਿਸੇ ਇੱਕ ਮੁਲਕ ਦੀ ਹੱਦ ਸਰਹੱਦ ਤੱਕ ਸੀਮਤ ਨਹੀਂ ਹੈ। ਉਹ ਦੁਨੀਆ ਭਰ ਦੇ ਵਿੱਚ ਬਾਬਾ ਬੁੱਲੇ ਸ਼ਾਹ ਆਪਣੇ ਆਪ ਦੇ ਵਿੱਚ ਅਲੱਗ ਤਰ੍ਹਾਂ ਦੀ ਹਸਤੀ ਹੈ ਔਰ ਉਸ ਦਾ ਪੈਗਾਮ ਜਿਹੜਾ ਬਹੁਤ ਵੱਡਾ ਪੈਗਾਮ ਹੈ ਬਾਬਾ ਬੁੱਲੇ ਸ਼ਾਹ ਦਾ। ਮੈਨੂੰ ਲੱਗਦਾ ਕਿ ਹਰ ਇੱਕ ਨੂੰ ਜਿਹੜਾ ਇਸ ਪੈਗਾਮ ਨੂੰ ਜਿਹੜਾ ਬਾਰ-ਬਾਰ ਲੋਕਾਂ ਤੱਕ ਲੈ ਕੇ ਜਾਣਾ ਚਾਹੀਦਾ। ਸੋ ਮੁਲਕ ਵੰਡੇ ਜਾਂਦੇ ਨیں, ਵੰਡੇ ਜਾਂਦੇ ਵੀ ਹੋਣਗੇ, ਕਈ ਸਰਹੱਦਾਂ ਵੀ ਬਣਦੀਆਂ ਰਹਿਣਗੀਆਂ, ਸਰਹੱਦਾਂ ਤੋੜੀਆਂ ਨਹੀਂ ਜਾ ਸਕਦੀਆਂ। ਮੁਲਕ ਆਪਣੀ ਜਗ੍ਹਾ ਜ਼ਿੰਦਾਬਾਦ ਨੇ, ਬਾਬਾ ਬੁੱਲ੍ਹੇ ਸ਼ਾਹ ਆਪਣੀ ਜਗ੍ਹਾ ਜ਼ਿੰਦਾਬਾਦ ਹੈ।
ਜੀ, ਤੇ ਸਰ, ਤੁਹਾਡਾ ਹੁਣ ਨਵਾਂ ਨਾਟਕ ਆਉਣ ਵਾਲਾ ਕੋਈ, ਜਿਹੜਾ ਕਿ ਦਰਸ਼ਕਾਂ ਵਾਸਤੇ ਜਾਂ ਛੋਟੇ ਬੱਚਿਆਂ ਵਾਸਤੇ ਹੋਵੇ?
ਬਹੁਤ ਸਾਰੇ ਨਾਟਕ ਨੇ ਜਿਹੜੇ ਅਸੀਂ ਹੁਣੇ ਹੀ ਰੀਸੈਂਟਲੀ ਖੇਡੇ ਨੇ, ਜਿਹਦੇ ਵਿੱਚ 300 ਸਾਲਾ ਇਹ ਵਾਰਿਸ ਸ਼ਾਹ ਦਾ, ਅਸੀਂ ਉਹਨਾਂ ਦੇ ਉੱਤੇ ਵੀ ਨਾਟਕ ਖੇਡ ਕੇ ਹਟੇ ਹਾਂ, ਹੀਰ ਵਾਰਿਸ ਸ਼ਾਹ। ਅਸੀਂ ਇਹ ਬੁੱਲ੍ਹਾ ਵੀ ਖੇਡਿਆ ਵਾ, ਅਸੀਂ ਇੱਕ ਮਿੱਟੀ ਨਾ ਹੋਵੇ ਮਤਰੇਈ ਨਾਟਕ, ਛੋਟੇ ਬੱਚੇ ਉਹਦੀ ਮਾਂ ਦੀ ਕਹਾਣੀ ਹੈ। ਸੋ ਇਸ ਤਰ੍ਹਾਂ ਦੇ ਨਾਟਕ ਸਾਡੇ ਲਗਾਤਾਰ ਜਿਹੜੇ ਸਾਰਾ ਸਾਲ ਅਸੀਂ ਕੰਮ ਹੀ ਇਹੀ ਕਰਦੇ ਹਾਂ, ਸਾਨੂੰ ਹੋਰ ਕੋਈ ਕੰਮ ਹੀ ਨਹੀਂ ਆਉਂਦਾ, ਇਹੋ ਹੀ ਕੰਮ ਆਉਂਦਾ ਤੇ ਕਰੀ ਜਾਂਦੇ ਹਾਂ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਜੀ, ਸਤਿ ਸ਼੍ਰੀ ਅਕਾਲ।
ਸਰ, ਜਿਹੜਾ ਅੱਜ ਬੁੱਲੇ ਸ਼ਾਹ ਪ੍ਰੋਗਰਾਮ ਕੀਤਾ ਗਿਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਹੜੇ ਵਿੱਚ, ਕੀ ਕਹਿਣਾ ਚਾਹੁੰਦੇ, ਕਿੱਦਾਂ ਦਾ ਲੱਗਾ?
हाँ, देखिए, ये बहुत ही बेहतरीन नाटक था जो कि यूनिवर्सिटी के ड्रामा क्लब के द्वारा आयोजित किया गया है। ये बहुत शानदार नाटक है जिसे केवल धालीवाल साहब ने, जो कि नाटक जगत के एक बड़े हस्ताक्षर हैं, उन्होंने इसको निर्देशित किया है। और बुल्ले शाह एक बहुत बड़े शायर हुए हैं, कवि हुए हैं, जिनकी ज़िंदगी का जो फ़लसफ़ा है वो पूरे विश्व को एक राह दिखाने का काम करता है। और अगर हम उनकी कविताई को, उनकी शायरी को अपनी ज़िंदगी में आत्मसात करें तो निश्चित रूप से ज़िंदगी बहुत खूबसूरत हो सकती है। और आजकल जितनी भी जो है विकृतियाँ समाज में हमें देखने को मिलती हैं, उनका भी जो है समाधान बुल्ले शाह हमें देते हुए दिखाई देते हैं।
ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਹੜੇ ਵਿੱਚ ਬੁੱਲੇ ਸ਼ਾਹ ਜਿਹੜਾ ਨਾਟਕ ਦਿਖਾਇਆ ਗਿਆ ਵਾ ਤੇ ਕਾਫੀ ਸਟੂਡੈਂਟਸ ਵਗੈਰਾ ਉੱਥੋਂ ਆਏ ਆ ਦੇਖ ਕੇ, ਤੇ ਪੁੱਛਦੇ ਵੀ ਆ ਉਹਨਾਂ ਕੋਲੋਂ ਕਿ ਉਹ ਕੀ ਕਹਿਣਾ ਚਾਹੁੰਦੇ, ਕਿੱਦਾਂ ਦਾ ਪ੍ਰੋਗਰਾਮ ਉਹਨਾਂ ਨੂੰ ਲੱਗਾ। ਹੈਲੋ ਵੀਰੇ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ ਬੁੱਲੇ ਸ਼ਾਹ ਨਾਟਕ ਯੂਨੀਵਰਸਿਟੀ ਦੇ ਵਿਹੜੇ ਵਿੱਚ ਕੀਤਾ ਗਿਆ ਵਾ, ਖੇਡਿਆ ਗਿਆ ਵਾ, ਉਹਦੇ ਬਾਰੇ ਕਹਿਣਾ ਚਾਹੁੰਦੇ, ਕਿੱਦਾਂ ਦਾ ਲੱਗਾ ਤੁਹਾਨੂੰ?
ਮਤਲਬ ਸ਼ਬਦ ਹੀ ਨਹੀਂ ਹੈ। ਇੱਦਾਂ ਦੇ ਨਾਟਕ ਹੋਣੇ ਚਾਹੀਦੇ ਨੇ ਜੋ ਸੂਫੀ ਕਾਵਿ, ਜੋ ਸੂਫੀ ਰੰਗ ਲੈ ਕੇ ਆਵੇ। ਇੱਦਾਂ ਦੇ ਨਾਟਕ ਸਗੋਂ ਹੋਣੇ ਚਾਹੀਦੇ। ਇਹ ਬੰਦੇ ਦੇ ਅੰਦਰ ਜਿਹੜੀ ਕੱਟੜਤਾਈ ਆ, ਉਹਨੂੰ ਮਾਰਦੀ ਆ, ਹਉਮੈ ਮੈਂ ਨੂੰ ਮਾਰਦੇ ਆ ਇੱਦਾਂ ਦੇ ਨਾਟਕ। ਨਾਲੇ ਬੁੱਲੇ ਸ਼ਾਹ ਦੀ ਲਿਖਤ, ਉਹ ਕਿਆ ਹੀ ਕਹਿਣੇ ਆ, ਕਿਆ ਬਾਤ ਹੈ, ਬਹੁਤ ਸੋਹਣਾ ਨਾਟਕ ਸੀ।
ਤੁਸੀਂ ਕਿਹੜੇ ਡਿਪਾਰਟਮੈਂਟ ਦੇ ਹੋ?
ਅਸੀਂ ਵੀ ਥੀਏਟਰ ਡਿਪਾਰਟਮੈਂਟ ਦੇ ਹਾਂ, ਨਾਲ ਅਸੀਂ ਸਿੰਗਿੰਗ ਕਰਦੇ ਹਾਂ ਅਤੇ ਸਾਨੂੰ ਸਗੋਂ ਸਿੰਗਿੰਗ, ਲਾਈਟ, ਸਾਰਾ ਕੁਛ ਬਹੁਤ ਸੋਹਣਾ ਲੱਗਾ ਇੱਥੇ, ਬਹੁਤ ਐਨ ਓਕੇ ਸਾਰਾ ਕੰਮ।
ਜੀ।